ਫਾਜ਼ਲ ਕਾ ਪੁਲਸ ਵੱਲੋਂ ਹਥਿਆਰ ਤਸਕਰ ਕਰੋ ਬੇਨਕਾਬ ਪੰਜ ਪਿਸਟਲ ਤੀਬੋਰ ਨੌ ਮੈਗਜ਼ੀਨ ਸਮੇਤ ਦੋ ਦੋਸ਼ੀ ਗ੍ਰਿਫਤਾਰ ਪੂਰੀ ਜਾਣਕਾਰੀ ਜ਼ਿਲ੍ਹੇ ਦੇ ਐਸਐਸਬੀ ਕੀ ਕਹਿ ਰਹੇ ਨੇ ਤੁਸੀਂ ਵੀ ਸੁਣੋ ਪ੍ਰੈਸ ਕਾਨਫਰੰਸ ਦੇ ਵਿੱਚ ਸਾਡਾ ਹਿਊਮਨ ਇੰਟੈਲੀਜੈਂਸ ਬੇਸਡ ਇੱਕ ਅਸੀਂ ਆਪਰੇਸ਼ਨ ਪਲਾਨ ਕੀਤਾ ਸੀਗਾ ਸਾਡਾ ਕੋਈ ਇਨਫੋਰਮੇਸ਼ਨ ਸੀਗੀ ਉਸ ਇਨਫੋਰਮੇਸ਼ਨ ਨੂੰ ਸੀਆਈਏ 2 ਨੇ ਇਹਨੂੰ ਅੰਡਰ ਦਾ ਸੁਪਰਵਾਈਜ਼ਨ ਆਫ ਡੀਐਸਪੀ ਡੀ ਇਹਨਾਂ ਦੇ ਨੂੰ ਵਰਕਆਊਟ ਕੀਤਾ ਉੱਤੇ ਫਿਰ ਜਦੋਂ ਅਸੀਂ ਉਹਨੂੰ ਉੱਤੇ ਵਰਕਆਊਟ ਕਰਨਾ ਸ਼ੁਰੂ ਕੀਤਾ ਤੇ ਸਾਨੂੰ ਇੱਕ ਗੁਰਪ੍ਰੀਤ ਹੈ ਜਿਹੜਾ ਪਿੰਟਾਲੀ ਵਾਲਾ ਬੋਦਲਾ ਵੈ ਦੂਸਰਾ ਵੈ ਸਰਿੰਦਰ ਸਿੰਘ ਈਟਾਣੀ ਕਾਨਾ ਕਾਨਾ ਰਾਮ ਵਾਲਾ ਇਹਨਾਂ ਦੇ ਬਾਰੇ ਪਤਾ ਲੱਗਾ ਵੀ ਇਹਨਾਂ ਦੀ ਐਕਟੀਵਿਟੀ ਥੋੜੀਆਂ ਸ਼ੱਕੀ ਨੇ ਅਸੀਂ ਇਹਨਾਂ ਨੂੰ ਇੰਟਰਸੈਪਟ ਕੀਤਾ ਲਾਧੂਕੇ ਵਾਲੇ ਉੱਥੇ ਮੰਡੀ ਦੇ ਲਾਗੇ ਜੇ ਜਦੋਂ ਚੈੱਕ ਕੀਤਾ ਤੇ ਇਹਨਾਂ ਕੋਲ ਸਾਨੂੰ ਜਿਹੜੇ 5 ਜਿਹੜੇ 30 30 ਬੋਥ ਦੇ ਪਿਸਤਲ ਜਿਹੜੇ ਪਲੱਸ 9 ਮੈਗਜ਼ੀਨ ਜਿਹੜੇ ਇਹਨਾਂ ਕੋਲ ਰਿਕਵਰ ਹੋਏ ਤੋਂ ਸੀ ਇਹਨਾਂ ਦੇ ਖਿਲਾਫ ਜਿਹੜਾ ਆਰਮਜੈਕਟ ਦਾ ਜਿਹੜਾ ਐਫ ਆਈ ਆਰ ਲੋਜ ਕਰਕੇ ਤੇ ਹੁਣ ਜਿਹੜੀ ਅਸੀਂ ਤਫਤੀਸ਼ ਕਰ ਰਹੇ ਹਾਂ ਇਹਦੇ ਵਿੱਚ ਇਹ ਜਿਹੜਾ ਇਹਨਾਂ ਦਾ ਜਿਹੜਾ ਸਾਬਕਾ ਰਿਕਾਰਡ ਹੈ ਜਿਹੜਾ ਗੁਰ ਸਰਿੰਦਰ ਦੇ ਖਿਲਾਫ ਇੱਕ ਐਕਸਾਈਜ਼ ਇੱਕ ਤਾਂ ਮੁਕਦਮਾ ਦਰਜ ਆ ਬਾਕੀ ਦੂਸਰੇ ਦੇ ਖਿਲਾਫ ਕੋਈ ਨਹੀਂ ਆ ਸੋ ਇਸ ਤੋਂ ਜਿਹੜੀ ਅਸੀਂ ਤਕਤੀਸ਼ ਕਰ ਰਹੇ ਹਾਂ ਹੁਣ ਅੱਗੇ ਸਾਨੂੰ ਆਸ ਹੈ ਕਿ ਜਿਹੜਾ ਸਾਨੂੰ ਹੋਰ ਜਿਹੜਾ ਫਰਦਰ ਜਿਹੜਾ ਇਹਦੇ ਵਿੱਚ ਜਿਹੜੀ ਡਿਵੈਲਪਮੈਂਟ ਹੋਏਗੀ ਉਹ ਜਿਸ ਤਰ੍ਹਾਂ ਵੀ ਡਿਵੈਲਪਮੈਂਟ ਹੋਈ ਉਹ ਤੁਹਾਨੂੰ ਅਸੀਂ ਦੱਸਦੇ ਰਵਾਂਗੇ ਇਸ ਤੋਂ ਪਹਿਲਾਂ ਹੀ ਕੁਝ ਦਿਨ ਪਹਿਲਾਂ ਅਸੀਂ ਜਿਹੜੇ 1 30 34 ਪਿਸਟਲ ਸੀਆਏ ਇਹ ਬੋਰ ਨੇ ਕੀਤਾ ਦੋ ਦਿਨ ਪਹਿਲੇ ਉਸ ਦੇ ਨਾਲ ਹੀ ਅਸੀਂ ਜਿਹੜਾ ਇੱਕ 16 ਪਿਸਟਲ ਜਿਹੜੇ ਹੋਰ ਰਿਕਵਰ ਕੀਤੇ ਸੋ ਸਾਡੀ ਜਿਹੜੀ ਇਹ ਕੰਟੀਨਿਊਸਲੀ ਜਿਹੜੀ ਕਾਰਵਾਈ ਜਿਹੜੇ ਮਾੜੇ ਅਨਸਰਾਂ ਦੇ ਖਿਲਾਫ ਹੈ ਉਹ ਜਿਹੜੀ ਲਗਾਤਾਰ ਚੱਲ ਰਹੀ ਆ ਸੋ ਇਹ ਕਾਰਵਾਈ ਉਦੋਂ ਤੱਕ ਚੱਲ ਲਗਾਤਾਰ ਚਲਦੀ ਰਹੂਗੀ ਸੋ ਸਾਡੇ ਵੱਲੋਂ ਇਹੀ ਹੈ ਕਿ ਜਿਹੜਾ ਪਬਲਿਕ ਸਾਨੂੰ ਸਹਿਯੋਗ ਦੇ ਰਹੀ ਆ ਇਸ ਮਾਮਲੇ ਦੇ ਐਜਾ ਰਿਜ਼ਲਟ ਆਫ 댓 ਜਿਹੜੇ ਸਾਨੂੰ ਇਹ ਜਿਹੜੇ ਫਰੂਟਫੁੱਲ ਜਿਹੜੇ ਰਿਜ਼ਲਟ ਮਿਲਦੇ ਨੇ ਜਾਂ ਜਿਹੜਾ ਤੁਸੀਂ ਪੋਜ਼ਿਟਿਵਲੀ ਜਿਹੜਾ ਸਾਨੂੰ ਸਪੋਰਟ ਕਰ ਰਹੇ ਆ ਮੀਡੀਆ ਵੱਲੋਂ ਇਹ ਸਾਰਾ ਉਹਦਾ ਹੀ ਕਾਰਨ ਹੈ ਸੋ ਇਹਦੇ ਵਿੱਚ ਜਿਹੜਾ ਅਸੀਂ ਆਸ ਹੈ ਕਿ ਇਸ ਕੇਸ ਦੇ ਵਿੱਚ ਅਸੀਂ ਇਹਨੂੰ ਹੋਰ ਜਿਹੜਾ ਇਹਦੇ ਵਿੱਚ ਜਿਹੜੀਆਂ ਇਹਦੇ ਵਿੱਚ ਪ੍ਰੋਗਰੈਸ ਸਟੇਡੀ ਇਹਦੇ ਕਰਾਂਗੇ ਇਸ ਪਿਸਟਲ ਆਈ ਬਸ ਉਹੀ ਇਹਦੇ ਵਿੱਚ ਕੁਝ ਸਾਡੀਆਂ ਰੈਸ ਜਿਹੜੀਆਂ ਬਾਕੀ ਨੇ ਉਹ ਫਿਰ ਜਦੋਂ ਹੋਏ ਨਹੀਂ ਆ ਫਿਰ ਸਾਨੂੰ ਇਹਦਾ ਬਿਲਕੁਲ ਜਿਹੜਾ ਇਹਦਾ ਟਰੈਕ ਹੈ ਉਹ ਕਲੀਅਰ ਹੋ ਜਾਏਗਾ ਉਦੇ ਨਾਲ ਸਬੰਧਤ ਤਾਂ ਨਹੀਂ ਜਿਵੇਂ ਤੁਸੀਂ ਦੱਸਿਓ ਕੀ ਕੁੜੇ ਦਿਨ ਪਹਿਲਾਂ ਦੀ ਰਿਪੋਰਟ ਦੇਖੋ ਉਹ ਜਿਹੜਾ ਉਹ ਉਹ ਥੋੜਾ ਮੋਡਿਊਲ ਹੋ ਸੀਗਾ ਇਹ ਜਿਹੜੇ ਇਹ ਬੰਦੇ ਆ ਇਹ ਥੋੜੇ ਅਜੇ ਤੱਕ ਜਿੰਨੀ ਦੇਰ ਤੱਕ ਆ ਫਾਈਨਲ ਨਹੀਂ ਕਰ ਲੈਂਦੇ ਨਾ ਉਨੀ ਦੇਰ ਤੱਕ ਆਪਾਂ ਇਹਨੂੰ ਇਹ ਨਹੀਂ ਕਹਿ ਸਕਦੇ ਲੇਕਿਨ ਆਪਾਂ ਕੋਰਿਲੇਟ ਕਰਕੇ ਵੇਖ ਰਹੇ ਆ ਕਿ ਆਪਸਪੈਕਟਸ ਤੋਂ ਤੇ ਇਹ ਅਸੀਂ ਜਲਦੀ ਹੀ ਇਹਨੂੰ ਇੱਕ ਦੋ ਦਿਨਾਂ ਚ ਜਿਹੜਾ ਸਾਰਾ ਕਲੀਅਰ ਕਰ ਦਾਂਗੇ ਨਾ ਜੀ ਸਰ ਇਹ ਦੋਵੇਂ ਹੈ ਕੋਈ ਬੰਦੇ ਵਾਪਸ ਕੀ ਲੱਗਦੇ ਦੇਖੋ ਕੋਈ ਨਹੀਂ ਪਿੰਡ ਦੇ ਮੁੰਡੇ ਆ ਕਿ ਕਿ 22 ਸਾਲ ਦੇ ਲੇਬਰ ਦਾ ਕੰਮ ਕਰਦੇ ਆ ਤੇ ਮੋਟਰਸਾਈਕਲ ਵੀ ਇਹਨਾਂ ਦਾ ਆਪ ਦਾ ਜਿਹਦੇ ਤੇ ਜਾ ਕੇ ਇਹਦੇ ਭਰਾ ਦਾ ਸੀ ਗੁਰਪ੍ਰੀਤ ਦੇ ਦਾ ਸੋ ਇਸ ਤਰ੍ਹਾਂ ਕਰਕੇ ਜਿਹੜੇ ਇੱਧਰ ਇਨਵੋਲ ਹੋਏ ਲੇਕਿਨ ਅੱਗੇ ਸਫਰ ਦਾ ਜਿਹੜੀ ਸਾਡੀ ਉਹ ਇਨਵੈਸਟੀਗੇਸ਼ਨ ਜਿਹੜੀ ਚੱਲੀ ਆ। ਬਿਲਕੁਲ ਹੀ ਪੁੱਛਦੇ ਚ ਕੋਈ ਸਾਹਮਣੇ ਆਇਆ ਨਾ ਕਿ ਇੱਧਰ ਕਿਉਂ ਪੈ ਗਈ ਇਹ ਰਾਤ। ਵਿਖੋ ਤੁਸੀਂ ਜੇ ਨੂੰ ਵੀ ਤੁਸੀਂ ਫੜੋਗੇ ਉਹ ਹੀ ਕਹੂਗਾ ਵੀ ਮੈਂ ਤਾਂ ਪਹਿਲੀ ਵਾਰ ਹੀ ਗਿਆ ਜੀ। ਹਰ ਇੱਕ ਕੇ ਉੱਪਰ ਜਦੋਂ ਇਨਵੈਸਟੀਗੇਸ਼ਨ ਚੱਲਦੀ ਆ ਫਿਰ ਅੱਗੇ ਸਾਰਾ ਖੁੱਲਦਾ ਕੰਮ। ਕਿੰਨੀ ਉਮਰ ਹੈ ਸਰ ਇਹਦੀ 22 21 ਸਾਲ ਉਮਰ ਹੈ ਜੀ ਪਹਿਲਾਂ ਵੀ ਕੋਈ ਮਾਮਲਾ ਦਰਖਾ ਹੈ ਪਹਿਲਾਂ ਤਾਂ ਇੱਕ ਤੇ ਐਕਸਾਈਡਾ ਹੋਇਆ ਹਾਂਜੀ ਜਿਹੜੇ ਸਰ ਜਿਹੜੇ ਨੌਜਵਾਨ ਉਸ ਵੰਸੀ ਹੋਲੀਏ ਸਰ ਦੇ ਲਈ ਉਹ ਆਪਣੇ ਪਾਸੋਂ ਆਇਆ ਵੇਖੋ ਇਹਦਾ ਨਾ ਇਹਦਾ ਕਲੀਅਰ ਨਹੀਂ ਹੋਇਆ ਜਿਹੜਾ ਉਸ ਦਿਨ ਅਸੀਂ 16 ਪਿਸਟਲ ਫੜੇ ਸੀ ਉਹ ਬਿਲਕੁਲ ਕਲੀਅਰ ਹੋ ਗਿਆ ਸੀਗਾ ਸਾਨੂੰ ਜੀ ਤੇ ਲੇਕਿਨ ਇਹ ਅਜੇ ਤੱਕ ਉਹਦਾ ਇਨਵੈਸਟੀਗੇਸ਼ਨ ਦਾ ਵਿਸ਼ਾ ਵਾ ਇਹ ਅਸੀਂ ਸਹੀ ਕਰਕੇ ਫਿਰ ਹੀ ਜਿਹੜਾ ਇਹਨੂੰ ਆਪਾਂ ਤੁਹਾਨੂੰ ਰਿਵੀਲ ਕਰਾਂਗੇ। ਬੀਐਸਐਫ ਦਾ ਵੀ ਇਹਦੇ ਨਾਲ ਨਾਲ ਨਹੀਂ ਇਹ ਸਾਡਾ ਬੇਸਿਕਲੀ ਉਹਨਾਂ ਨਾਲ ਕੋਈ ਲਿੰਕ ਨਹੀਂ ਇਹਦਾ। ਅਜੇ ਤੱਕ ਸਾਨੂੰ ਇਹਦਾ ਰੂਟ ਜਿਹੜਾ ਤੇ ਜਿਹੜਾ ਟਰੈਕ ਹੈ ਕਿੱਥੋਂ ਆਇਆ ਕਿ ਉਹ ਅਜੇ ਤੱਕ ਅਸੀਂ ਉੱਤੇ ਵਰਕਆਊਟ ਕਰ ਰਹੇ ਹਾਂ। ਪਿੱਛੇ ਜਿਹਨੇ ਪ੍ਰੈਸ ਰਿਲੀਜ਼ ਜਾਰੀ ਹੋਈ ਸੀ ਨਾ ਸਰ ਇੱਕ ਆਈਜੀ ਔਫਿਸ ਤੋਂ ਜਾਰੀ ਹੋਇਆ ਸੀ ਇੱਕ ਬੀਐਸਐਫ ਦੇ ਆਈਜੀ ਔਫਿਸ ਤੋਂ। ਉਹਨਾਂ ਨੇ ਕਿਹਾ ਵੀ ਸਾਡਾ ਤੇ ਪੰਜਾਬ ਪੁਲਿਸ ਦਾ ਰੀਡ ਅਪਰੇਸ਼ਨ ਹੈ। ਜਿਹੜਾ ਜਿਹੜਾ ਪ੍ਰੈਸਰਟ ਡਿਗੀ ਦੀ ਸਾਥ ਤੋਂ ਜਾਰੀ ਹੋਇਆ ਹੈ ਸਿੱਖ ਪੰਜਾਬ ਦੇ ਸਾਥ ਉਹਦੇ ਵਿੱਚ ਇਹ ਕਹਿ ਆ ਗਿਆ ਸੀ ਕਿ ਇਸ ਸਿੱਖੀ ਪੰਜਾਬ ਪੁਲਿਸ ਦਾ ਆਪਰੇਸ਼ਨ ਹੈ ਇੱਕ ਐਡ ਲੈਕ ਆਫ ਕੋਆਰਡੀਨੇਸ਼ਨ ਵੀ ਕਿਤੇ ਨਹੀਂ ਨਹੀਂ ਉਹ ਨਹੀਂ ਉਹ ਨਹੀਂ ਉਹ ਮੇਰੇ ਵੱਲੋਂ ਮਿਸਟੈਕ ਹੋ ਗਈ ਸੀ ਮੈਂ ਜਦੋਂ ਇੱਥੋਂ ਇਨਫੋਰਮ ਕੀਤਾ ਇਹ ਨਹੀਂ ਦੱਸਤਾ ਸੀ ਵੀ ਇਹ ਆਪਰੇਸ਼ਨ ਕੀਤਾ ਹੋਇਆ ਹੈ ਲੇਕਿਨ ਉਹ ਮੈਂ ਉੱਥੇ ਖੋਲ ਕੇ ਨਹੀਂ ਦੱਸ ਪਾਇਆ ਲੇਕਿਨ ਆਦਰਵਾਇਸ ਸਾਡਾ ਸਾਰਾ ਪਲਾਨ ਹੀ ਸੀਗਾ ਵੀ ਐਸਲ ਨੂੰ ਕੋਆਰਡੀਨੇਸ਼ਨ ਆ ਹਾਂ ਪਹਿਲੇ ਵਾਲਾ ਸਾਡਾ ਸੀਗਾ ਲੇਕਿਨ ਇਹ ਸਾਡਾ ਇਹਦੇ ਚ ਉਹਨਾਂ ਦਾ ਨਹੀਂ ਆ ਨਹੀਂ ਇਹ ਵੀ ਲਗਾਤਾਰ ਇਹ ਦੇਖੋ ਇਹ ਇਹ ਦੇਖੋ ਸਾਰੇ ਇਹ ਫੋਰਨ ਮੇਡ ਨੇ ਪਿਸਟਲ ਤੇ ਸੋਫਿਸਟੀਕੇਟਡ ਹੈ ਨੇ ਸਾਰੇ ਆਟੋਮੈਟਿਕ ਹੈ ਤੇ ਹਾਈ ਐਂਡ ਵਾਲੇ ਪਿਸਟਲ ਨੇ ਜੀ ਲਗਾਤਾਰ ਪੰਜਾਬ ਦੇ ਅੰਦਰ ਜਿਹੜੇ ਨੌਜਵਾਨ ਨੇ ਟੋਟਲ ਆਪਣੀ ਜਵਾਨੀ ਪੰਜਾਬ ਦੀ ਉਹ ਹਥਿਆਰਾਂ ਵਾਲ ਕਰੇਜ਼ ਉਹਨਾਂ ਦਾ ਕਾਫੀ ਵੱਧ ਗਿਆ ਕੀ ਪ੍ਰਸ਼ਾਸਨ ਐਸ ਚੀਜ਼ ਨੂੰ ਰੋਕਣ ਵਾਸਤੇ ਵੀ ਕੁਝ ਕਰ ਰਿਹਾ ਹੈ ਜਾਂ ਸਿਰਫ ਆਪਾਂ ਨੂੰ ਕਹੜੀ ਰਹੇ ਵੇਖੋ ਬੇਸਿਕਲੀ ਰਸਤਾ ਦਿਖਾਣਾ ਵੀ ਜ਼ਰੂਰੀ ਹੈ ਬੇਸਿਕਲੀ ਕੀ ਹੈ ਜਿਹੜੇ ਵੀ ਇਸ ਘੰਡੇ 'ਚ ਪੈ ਰਹੇ ਨਾ ਉਹ ਬਿਲਕੁਲ ਗਰੀਬ ਘਰਾਂ ਦੇ ਲੜਕੇ ਅਧਿਆਦੀਦਾਰ ਹੈ ਸਿਰਫ ਇਹ ਕੀ ਹੈ ਇਹ ਅਲਿਓਰ ਹੋ ਜਾਂਦੇ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਜਿਹੜਾ ਫੇਸਬੁੱਕ ਦੇ ਕੋਈ ਫੋਟੋ ਪਾਉਂਦਾ ਉਹਤੇ ਹੋ ਜਾਣਗੇ ਸੋ ਇਹਨੂੰ ਬੇਸਿਕਲੀ ਸਾਨੂੰ ਇਹ ਜੋਤ ਨੂੰ ਜਿਹੜਾ ਡੀਰੇਡਿਕਲਾਈਜ਼ ਕਰਨ ਦੀ ਲੋੜ ਹੈ ਉਸ 'ਚ ਤੁਹਾਡਾ ਸਾਰਿਆਂ ਦਾ ਰੋਲ ਬੰਦਾ ਜੇ ਕਿਤੇ ਕੋਈ ਆਂਡੀਆਂ ਕਾਂਡੀਆਂ 'ਚ ਬੱਚਾ ਇਦਾਂ ਦਾ ਉਹਨੂੰ ਤੁਸੀਂ ਬੁਲਾ ਕੇ ਸਮਝਾ ਸਕਦੇ ਆ ਜੇ ਕੋਈ ਤੁਹਾਡੇ ਕੰਟੈਕਟ 'ਚੋਂ ਦਾ ਸਾਨੂੰ ਦੱਸੋ ਅਸੀਂ ਉਹਦੀ ਕਾਉਂਸਲਿੰਗ ਕਰ ਦਾਂਗੇ ਕਿਉਂ ਇਹ ਸਿਰਫ ਇਹਨੂੰ ਕਾਉਂਸਲਿੰਗ ਚਾਹੀਦੀ ਹੈ ਬੱਚਿਆਂ ਨੂੰ ਛੋਟੀ ਉਮਰ ਦੇ ਬੱਚੇ ਆ ਐਸੀ ਇਹਨਾਂ ਨੂੰ ਇਹੀ ਕਵਾਂਗੇ ਵੀ ਤੁਸੀਂ ਇਹੋ ਜੇ ਚੱਕਰਾਂ 'ਚ ਗੋਰਾ ਨਾ ਹੋਵੋ ਐਵੇਂ ਲਾਈਫ ਸਪਾਇਲ ਹੋ ਜਾਂਦੀ ਸਾਰੀ ਕਿਉਂ ਇਹ ਉਹ ਕੰਮ ਕਰ ਬੰਦੇ ਆ ਜਿਹਦੇ ਵਿੱਚ ਲਾਈਫ ਇਮਪ੍ਰੀਜ਼ਨਮੈਂਟ ਤੱਕ ਹੋ ਜਾਂਦੀ ਆ ਇੱਕ 20 ਸਾਲ ਦਾ ਬੱਚਾ ਜੇ ਕੋਈ ਗਰੀਬ ਘਰ ਦਾ ਬੱਚਾ ਇਧਰ ਪੈ ਗਿਆ ਜੇ ਉਹ ਕੋਈ ਅਫੈਂਸ ਕਮਿਟ ਕਰ ਦੂਗਾ ਤੇ ਸੈਕਸ਼ਨ ਨੇ ਤੇ ਜਿਹੜਾ ਕਾਨੂੰਨ ਨੇ ਤੇ ਉਹਦਾ ਬਖਸ਼ਣਾ ਨਹੀਂ ਉਹਨੂੰ ਜੋ ਉਹਨ ਕੀਤਾ ਉਹਦਾ ਉਹਦੀ ਉਨਪੂਰਤ ਨਾ ਪਊਗਾ ਸੋ ਸਾਡੀ ਇਹੀ ਬੇਨਤੀ ਆ ਵੀ ਜਿਹੜੇ ਇਹ ਬੱਚੇ ਨੇ ਜਿਹੜੇ ਜਿਹੜਾ ਨਾਪਾਂ ਫੋਰਸ ਹੀਲਡਰ ਕਹਿੰਦੇ ਆ ਉਹ ਬਿਲਕੁਲ ਇਸ ਗੱਲ ਤੋਂ ਅਲਰਟ ਰਹਿਣ ਇਹਨਾਂ ਦੇ ਜਿਹੜਾ ਗੱਲਾਂ ਦੇ ਵਿੱਚ ਨਾ ਆ ਕੇ ਕੰਮ ਕਰਨ ਸਭ ਜਿਹੜਾ ਪਹਿਲੇ ਆਪਾਂ ਅਸਾਈਨਮੈਂਟ ਸੀਜ਼ ਕੀਤੀ ਹੈ ਪਹਿਲੇ ਜਿਹੜੇ ਉਸ ਤੋਂ ਪੜ੍ਹੀਏ ਨਾ ਜਿਹੜੇ ਪਾਕਿਸਤਾਨ ਤੋਂ ਆਏ ਨੇ ਉਹਨਾਂ ਉਹਨਾਂ ਦਾ ਪਤਾ ਲੱਗਿਆ ਜੀ ਕਿਸ ਮਕਸਦ ਵਾਸਤੇ ਇਸ ਦੇ ਕਿੰਨੂੰ ਦੇਨੀ ਸੀ ਤਾਂ ਨਾ ਕਿ ਮਕਸਦ ਇਹ ਕੀ ਪੰਜਾਬ ਨੂੰ ਕੋਈ ਤੇਲ ਆਉਂਦੀ ਹੈ ਪੰਜਾਬ ਵਿੱਚ ਕੋਈ ਨੂੰ ਡਿਸਟ੍ਰਿਬਿਊਟ ਪੰਜਾਬ ਵਿੱਚ ਦੇਖੋ ਦੇਖੋ ਸਟੇਬਲਾਈਜ਼ ਕਰਨ ਦਿੱਤਾ ਹੈ ਦੇਖੋ ਤੁਸੀਂ ਵੇਖੋ ਤੁਸੀਂ ਵੇਖੋ ਵੀ ਇਹ ਜਿਹੜੀਆਂ ਜਿਹੜੀਆਂ ਫੋਰਨ ਕਹਿ ਸਕਦੇ ਇਹਦੇ ਵਿੱਚ ਵੀ ਮਲੂਵੀ ਪੰਜਾਬ ਪੁਲਿਸ ਲਗਿਆ